ਅੱਜ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ಅಪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰਪ੍ਰਤਾਪ ਜੀ ਨੇ ਜੋ ਕਿ ਐਮ ਐਲ ਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ। ਉਹਨਾਂ ਨੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਰਾਣਾ ਗੁਰਜੀਤ ਸਿੰਘ ਜੀ ਨੇ ਟਿਕਟ ਦਵਾਈ ਖਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ ਆਦਰਯੋਗ ਜਨਕਾ ਕਿਤੇ ਅਗਰ ਸਮਝ ਦਿਓ ਇਸ ਸਮਰਥਨ ਦਿੱਤਾ ਹੈ ਕਿਵੇਂ ਮਹਿਸੂਸ ਕਰਦੇ ਹੋ ਤੇ ਕੀ ਕਹਿਣਾ ਚਾਹੋ ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ಅಪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰਪ੍ਰਤਾਪ ਜੀ ਨੇ ਜੋ ਕਿ ਐਮ ਐਲ ਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ ਅੱਜ ਉਹਨਾਂ ਨੇ ਬਲਾ ਕੇ ਜੋ ਮਾਨ ਸਨਮਾਨ ਮੈਨੂੰ ਦਿੱਤਾ ਹੈ ਮੈਂ ਸਦਾ ਰਾਣਾ ਪਰਿਵਾਰ ਦਾ ਰਹਿਣਿ ਰਾਵਾਂਗਾ ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਇਹ ਟਿਕਟ ਜਿਹੜੀ ਆ ਮੈਨੂੰ ਠੀਕ ਆ ਕਾਂਗਰਸ ਪਾਰਟੀ ਦੀ ਟਿਕਟ ਆ ਕਾਂਗਰਸ ਪਾਰਟੀ ਨੇ ਦਿੱਤੀ ਆ ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਜਿਹੜੀ ਆ ਸ਼ਾਨ ਉਹ ਵਧੀਆ ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ ਔਰ ਕਦੀ ਵੀ ਜਿਹੜਾ ਇਹੋ ਜਿਹਾ ਕਿਉਂਕਿ ਪਹਿਲਾਂ ਜੋ ਕੁਛ ਹਲਕੇ ਦੇ ਵਿੱਚ ਹੁੰਦਾ ਰਿਹਾ ਅੱਜ ਲੋਕਾਂ ਨੇ ਚੀਕਾ ਮਾਰ ਮਾਰ ਕੇ ਦੱਸਿਆ ਮੈਨੂੰ ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਰਾ ਹੈ ਤੁਹਾਡਾ ਜਿੱਥੇ ਰਾਣਾ ਉੱਥੇ ਜਾਣਾ ਹਾਂਜੀ ਇੱਕ ਵੱਡੀ ਚਰਚਾ ਦਾ ਵਿਸ਼ਾ ਹੈ ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ ਐਦੇ ਚ ਤਾਂ ਸਾਰਾ ਕੁਝ ਕਵਰ ਹੋ ਗਿਆ ਪੰਥਕ ਜਿਹੜੇ ਨੌਜਵਾਨ ਨੇ ਉਹ ਅੰਮ੍ਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਨਾਲ ਲੈ ਕੇ ਕਿਵੇਂ ਦੇਖਦੇ ਹੋ ਕਿੰਨੀ ਕ ਵੱਡੀ ਚੁਣੌਤੀ ਮੰਨਦੇ ਹੋ ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹੜੇ ਜਿਨੇ ਗੁਰੂ ਦਾ ਬਾਣਾ ਪਾ ਲਿਆ ਅੱਜ ਮੈਨੂੰ ਇੰਨੀ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਕਾਰ ਕਰਦੇ ਹੋ ਉਥੇ ਆਪ ਜ਼ਰੂਰ ਗੁਰੂ ਵਾਲੇ ਬਣੋ ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਦਲਾਂ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਪੰਥਕ ਪਰਿਵਾਰ ਆ ਖੜੇ ਨੇ ਪੰਥਕ ਪਰਿਵਾਰ ਮੇਰਾ ਮੇਰੇ ਦਾਦਾ ਜੀ 27 ਸਾਲ ਮੈਂਬਰ ਐ ਐਸਜੀਪੀਸੀ ਰਹੇ ਮੇਰੇ ਪਿਤਾ ਜੀ ਬਾਰੇ ਜੈ ਜੈ ਦਰਿੰਦਰ ਸਿੰਘ ਦੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ ਇਸ ਕਰਕੇ ਲੋਕਤੰਤਰ ਆ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਜਿਹੜਾ ਮਰਜ਼ੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਆਗੇ ਦਾਖਲ ਨਹੀਂ ਹੋਏ ਕਿ ਜਦੋਂ ਕਾਗੇ ਦਾਖਲ ਹੋਣਗੇ ਹੋ ਸਕਦਾ ਕਿ 15 ਤੋਂ 20 ਉਮੀਦਵਾਰ ਜਿਹੜੇ ਆਜਾਦ ਹੋਣਗੇ ਔਰ ਵੋਟ ਜਿਹੜੀਆਂ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ ਹੈ ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ ਚਲੋ ਇੱਜਾ ਇਲੈਕਸ਼ਨ ਲੜ ਰਹੇ ਆ ਜੀ ਮੁੱਦੇ ਕੀ ਹੋਣਗੇ ਕਿਹੜੇ ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜਾ ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਉਹ ਤਾਂ ਸਾਡੇ ਹੈਗੇ ਹੀ ਆ ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਏਰੀਆ ਚਾਹੇ ਉਹ ਜੀਰੇ ਦਾ ਚਾਹੇ ਇਹ ਜਿਹੜੇ 6 ਜ਼ਿਲ੍ਹੇ ਨੇ ਜਿਹੜੇ ਦਰਿਆ ਦੇ ਉੱਪਰ ਜਿਹੜੇ ਬੈਠੇ ਆ ਤੁਸੀਂ ਵੇਖਿਆ ਕਿ ਜਦੋਂ ਵੀ ਹਾੜ ਆਉਂਦੇ ਆ ਉਦੋਂ ਨੁਕਸਾਨ ਕਿੰਨਾ ਦਾ ਹੁੰਦਾ ਉਹ ਤਾਂ ਸਾਡੇ ਲੋਕਾਂ ਦਾ ਹੁੰਦਾ ਔਰ ਉਦੋਂ ਜਿਹੜੀਆਂ ਜ਼ਮੀਨਾਂ ਤਬਾਹ ਹੁੰਦੀਆਂ ਨੇ ਘਰ ਜਿਹੜੇ ਸਾਡੇ ਜਿਹੜੇ ਖਤਮ ਹੋ ਜਾਂਦੇ ਨੇ ਉਹ ਸਾਡਾ ਨੁਕਸ ਔਰ ਸਭ ਤੋਂ ਪਹਿਲਾ ਇਹ ਹੈ ਕਿ ਇੱਥੇ ਨਹਿਰੀਕਰਨ ਹੋਣਾ ਚਾਹੀਦਾ ਹੈ ਇਹ ਬੰਨ ਪੱਕੇ ਹੋਣੇ ਚਾਹੀਦੇ ਆ ਬੰਨਾਂ ਤੇ ਸੜਕਾਂ ਬੰਨੀਆਂ ਚਾਹੀਦੀਆਂ ਮੈਂ ਆਪਦੇ ਏਰੀਆ 'ਚ 24 ਕਿਲੋਮੀਟਰ ਦੀ ਸੜਕ ਬਣਾਈ ਆ ਔਰ ਅੱਗੇ ਹਰ ਵਾਰੀ ਜਿਹੜਾ ਬੰਨ ਸੀਗਾ ਉਹ ਜੀਰੇ ਏਰੀਆ ਤੋਂ ਟੁੱਟਦਾ ਹੁੰਦਾ ਸੀ ਮਖੂ ਤੋਂ ਐਕਤੀ ਪਹਿਲੀ ਵਾਰ ਆ ਕਿ ਇਧਰਲੇ ਬੰਨੇ ਸੜਕ ਨਾ ਆਉਣ ਕਰਕੇ ਬੰਨ ਇਧਰੋਂ ਟੁੱਟਿਆ ਔਰ ਇਹ ਜਿਹੜੇ ਜਿਹੜੇ ਇਹੋ ਜਿਹੇ ਜਿਹੜਾ ਸੜਕਾਂ ਦਾ ਜਿਹੜਾ ਕੰਮ ਔਰ ਨਹਿਰੀਕਰਨ ਜਿਹੜਾ ਇਹਦਾ ਕਰਨਾ ਉਹ ਵੀ ਬਹੁਤ ਜ਼ਰੂਰੀ ਆ ਔਰ ਇਹਦੇ ਨਾਲ ਨਾਲ ਜਿਹੜਾ ਕਿ ਮੈਂ ਗੱਲ ਕਵਾਂਗਾ ਕਿ ਜਿਹੜੇ ਕਿਸਾਨ ਭਰਾਣੇ ਜਿਵੇਂ ਕਿ ਜਿਹੜੇ ਕਿਸਾਨ ਫਰਾ ਸ਼ਹੀਦ ਹੋਏ ਨੇ ਉਹ ਕਿਉਂ ਹੋਏ ਨੇ ਕਿਉਂਕਿ ਉਹਨਾਂ ਦੀਆਂ ਮੰਗਾਂ ਸੀ ਕਿ ਫਸਲਾਂ ਦਾ ਜਿਹੜਾ ਮੋਲਾ ਔਰ ਉਹਦੇ 'ਚ ਰਾਹੁਲ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਐਮਐਸਪੀ ਜਿਹੜੀ ਆ ਕਿ ਉਹ ਅਸੀਂ ਲਾਗੂ ਕਰਾਂਗੇ ਉਹ ਕਾਨੂੰਨ ਜਿਹੜਾ ਬਣਾਵਾਂਗੇ ਔਰ ਜਿਹੜੇ ਸਾਡੇ ਨੌਜਵਾਨ ਨੇ ਅੱਜ ਜਿਹੜੇ ਬਾਹਰਲੇ ਦੇਸ਼ਾਂ ਜਾ ਰਹੇ ਨੇ ਉਹਦਾ ਕਾਰਨ ਕੀ ਹੈ ਸਾਡੇ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਜੇ ਕਪੂਰਥਾਲਾ ਦੇ ਵਿੱਚ ਰੇਲਵੇ ਕੋਚ ਫੈਕਟਰੀ ਲੱਗ ਸਕਦੀ ਹੈ ਉੱਥੇ ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਰੋਟੀ ਖਾ ਸਕਦੇ ਆ ਤੇ ਮੈਂ ਗੱਲ ਕਹਿਣਾ ਕਿ ਸਾਡੀ ਜਿਹੜੀ ਪਹਿਲ ਕਦਮੀ ਇਹ ਹੀ ਹੋਵੇਗੀ ਕਿ ਅਸੀਂ ਆਪਦੇ ਜਿਹਨੂੰ ਪਛੜਿਆ ਕਹਿੰਦੇ ਆ ਮਾਝੇ ਦਾ ਏਰੀਆ ਅਸੀਂ ਉੱਥੇ ਜਿਹੜੇ ਆ ਕਿ ਵੱਡੀ ਵੱਡੀ ਜਿਹੜੀ ਹੈ ਇੰਡਸਟਰੀ ਲੈ ਕੇ ਆਈਏ ਔਰ ਸਾਡੇ ਜਿਹੜੇ ਨੌਜਵਾਨ ਉੱਥੇ ਨੌਕਰੀਆਂ ਕਰ ਸਕਣ ਔਰ ਜਿਹੜਾ ਬਾਹਰ ਜਾਣ ਤੋਂ ਬਚ ਸਕਣ ਉਹ ਆਪਣੇ ਮਾਪਿਆਂ ਕੋਲ ਰਹਿ ਕੇ ਆਪਣੇ ਮਾਪਿਆਂ ਦੀ ਸੇਵਾ ਕਰ ਸਕਣ ਆਮ ਆਦਮੀ ਪਾਰਟੀ ਨੂੰ ਕਿੱਡੀ ਬਿੜੇ ਚ ਨੋਤੀ ਮੰਨਦੇ ਆ ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ ਕਿਉਂਕਿ ਆਮ ਤਾਂ ਰਹੀ ਨਹੀਂ ਗਈ ਹੁਣ ਤਾਂ ਖਾਸ ਨਹੀਂ ਜੇ ਕੋਈ ਆਮ ਹੈ ਗਾਮ ਤਾਂ ਆਪਣੇ ਵਰਗੀ ਹੈ ਬਈ ਜਿਹੜੇ ਆਪਣੇ ਵਰਗੇ ਆਮ ਵਾਂਗੂ ਵੇਖ ਲੋ ਜਿਹੜੇ ਇਹਨਾਂ ਦੇ ਆਮ ਆ ਕਦੀ ਸਵਰਨਕਰਨ ਬਾਰੇ ਮਾੜਾ ਬੋਲਦੇ ਕਦੀ ਭਾਈ ਲਾਲੋ ਦੇ ਵਟਸਐਪ ਨੂੰ ਮਾੜਾ ਬੋਲਦੇ ਪੰਜਾਬ ਦੇ ਗੈਂਗਸਟਰ ਜਿਹੜਾ ਇਸ ਵਾਰੀ ਕੰਮ ਚੱਲੂ ਗੈਂਗਸਟਰ ਦਾ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ ਕਾਂਗਰਸ ਪਾਰਟੀ ਜਿਹੜੀ ਗਲਦਸਾ ਜਿਹੇ ਤਰ੍ਹਾਂ ਸਜਾ ਕੇ ਰੱਖਦੀ ਹੈ ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਜਿਹੜੇ ਧਰਮਾਂ ਦੇ ਵਿੱਚ ਵੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ ਯਾਤਰਾ ਕੀਤੀ ਕੱਲ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਰਾਣਾ ਗੁਰਜੀਤ ਸਿੰਘ ਜੀ ਨੇ ਟਿੱਕ ਦਵਾਈ ਫੈਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ ਤੇ ਜਦੋਂ ਬਾਪੂ ਨੇ ਜ਼ਿੰਮੇਵਾਰੀ ਚੱਕ ਲਈ ਫਿਰ ਪੁੱਤ ਕੀ ਕਰ ਸਕਦਾ ਪੁੱਤ ਦੀ ਡਿਊਟੀ ਇਸ ਕੰਮ ਨੂੰ ਸਿਰੇ ਚੜਾਉਣ ਦੀ ਆ ਤੇ ਮੇਰੇ ਤੇ ਜੀਰਾ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਟਿਕਟ ਇਹਨਾਂ ਨੂੰ ਮਿਲੀ ਹੈ ਮੈਨੂੰ ਮਿਲੀ ਹੈ ਇੱਕ ਬਰਾਬਰ ਅਸੀਂ ਸਾਰੇ ਸੁਲਤਾਨਪੁਰ ਵਾਲਿਆਂ ਨੇ ਤਕੜੇ ਹੋ ਕੇ ਜ਼ੋਰ ਲਾਉਣਾ ਜਿਵੇਂ ਮੈਂ ਲੜ ਰਿਹਾ ਹਾਂ